ਕੋਇਨਰ ਦੀਆਂ ਕਹਾਣੀਆਂ। ਤਾਕਤ ਖਿਲਾਫ ਕਾਰਵਾਈਆਂ। ਸੋਚਣ ਵਿਚਾਰਨ ਵਾਲੇ ਸ਼ਖਸ ਜਨਾਬ ਕੋਇਨਰ ਜਦੋਂ ਇੱਕ ਹਾਲ ਵਿੱਚ ਇੱਕ ਵੱਡੇ ਹਜੂਮ ਸਾਹਮਣੇ ਤਾਕਤ ਦੇ ਖਿਲਾਫ ਬੋਲ ਰਹੇ ਸਨ, ਤਾਂ ਉਹਨਾਂ ਨੇ ਵੇਖਿਆ ਕਿ ਉਹਨਾਂ ਸਾਹਮਣੇ ਬੈਠੇ ਲੋਕ ਪਿੱਛੇ ਖਿਸਕ ਰਹੇ ਹਨ ਤੇ ਹਾਲ ਤੋਂ ਬਾਹਰ ਜਾ ਰਹੇ ਹਨ। ਉਹਨਾਂ ਨੇ ਨਜ਼ਰ ਘੁਮਾਈ ਤੇ ਵੇਖਿਆ ਕਿ ਉਹਨਾਂ ਦੇ ਪਿੱਛੇ ਤਾਕਤ ਖੜ੍ਹੀ ਸੀ। "ਤੂੰ ਕੀ ਕਹਿ ਰਿਹਾ ਸੀ?" ਤਾਕਤ ਨੇ ਉਹਨਾਂ ਤੋਂ ਪੁੱਛਿਆ। "ਮੈਂ ਤਾਕਤ ਦੇ ਹੱਕ ਵਿੱਚ ਬੋਲ ਰਿਹਾ ਸੀ," ਜਨਾਬ ਕੋਇਨਰ ਨੇ ਜਵਾਬ ਦਿੱਤਾ। ਜਦੋਂ ਜਨਾਬ ਕੋਇਨਰ ਹਾਲ ਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਸ਼ਾਗਿਰਦਾਂ ਨੇ ਉਹਨਾਂ ਦੀ ਰੀੜ੍ਹ ਦੀ ਹੱਡੀ ਬਾਰੇ ਪੁੱਛਿਆ। ਜਨਾਬ ਕੋਇਨਰ ਨੇ ਜਵਾਬ ਦਿੱਤਾ, "ਮੇਰੀ ਰੀੜ੍ਹ ਦੀ ਹੱਡੀ ਤੁੜਵਾਉਣ ਲਈ ਨਹੀਂ ਹੈ। ਮੈਂ ਅਜਿਹਾ ਇਨਸਾਨ ਹਾਂ ਜਿਹਨੇ ਤਾਕਤ ਨਾਲੋਂ ਜ਼ਿਆਦਾ ਜਿਊਣਾ ਹੈ।" ਤੇ ਜਨਾਬ ਕੋਇਨਰ ਨੇ ਇਹ ਕਹਾਣੀ ਸੁਣਾਈ। ਇੱਕ ਦਿਨ ਨਾ-ਇਨਸਾਫ਼ੀ ਦੇ ਦੌਰ ਵਿੱਚ ਜਨਾਬ ਐਗਰਸ ਦੇ ਘਰ, ਜੋ ਇੱਕ ਅਜਿਹੇ ਸ਼ਖਸ ਸਨ ਜਿਨ੍ਹਾਂ ਨੇ ਨਾ ਕਹਿਣਾ ਸਿੱਖ ਲਿਆ ਸੀ, ਇੱਕ ਕਰਿੰਦਾ ਦਾਖਲ ਹੋਇਆ। ਕਰਿੰਦੇ ਨੇ ਇੱਕ ਦਸਤਾਵੇਜ਼ ਵਿਖਾਇਆ ਜਿਹੜਾ ਉਹਨਾਂ ਲੋਕਾਂ ਦੇ ਨਾਂ ਤੋਂ ਜਾਰੀ ਕੀਤਾ ਗਿਆ ਸੀ ਜਿਨ੍ਹਾਂ ਦੀ ਸ਼ਹਿਰ 'ਤੇ ਹੁਕਮਰਾਨੀ ਸੀ, ਤੇ ਜਿਸ ਵਿੱਚ ਦੱਸਿਆ ਗਿਆ ਸੀ ਕਿ ਜਿਸ ਕਿਸੇ ਮਕਾਨ ਵਿੱਚ ਉਹ ਕਦਮ ਰੱਖੇਗਾ, ਉਹ ਉਸ ਦਾ ਹੋਵੇਗਾ। ਇਸੇ ਤਰ੍ਹਾਂ ਖਾਣ ਦੀ ਜਿਸ ਕਿਸੇ ਚੀਜ਼ ਦੀ ਉਹ ਫਰਮਾਇਸ਼ ਕਰੇਗਾ, ਉਹ ਉਸ ਦੀ ਹੋਵੇਗੀ। ਇਸੇ ਤਰ੍ਹਾਂ ਜਿਹੜੇ ਕਿਸੇ ਬੰਦੇ ਨੂੰ ਉਹ ਵੇਖੇਗਾ, ਉਹਨੂੰ ਉਸ ਦੀ ਖਿਦਮਤ ਕਰਨੀ ਪਵੇਗੀ। ਕਰਿੰਦਾ ਇੱਕ ਕੁਰਸੀ 'ਤੇ ਬਹਿ ਗਿਆ, ਖਾਣਾ ਮੰਗਵਾਇਆ, ਹੱਥ ਮੂੰਹ ਧੋਇਆ, ਬਿਸਤਰੇ 'ਤੇ ਪੈ ਗਿਆ ਤੇ ਸੌਣ ਤੋਂ ਪਹਿਲਾਂ ਆਪਣਾ ਚਿਹਰਾ ਕੰਧ ਵੱਲ ਕਰਕੇ ਪੁੱਛਿਆ, "ਤੂੰ ਮੇਰਾ ਨੌਕਰ ਬਣੇਗਾ?" ਜਨਾਬ ਐਗਰਸ ਨੇ ਕਰਿੰਦੇ ਉੱਤੇ ਕੰਬਲ ਪਾਇਆ, ਮੱਖੀਆਂ ਉਡਾਈਆਂ, ਉਸ ਦੀ ਸੁੱਤੇ ਪਏ ਦੀ ਪਹਿਰੇਦਾਰੀ ਕੀਤੀ ਤੇ ਜਿਵੇਂ ਉਸ ਦਿਨ ਕੀਤਾ, ਉਸੇ ਤਰ੍ਹਾਂ ਸੱਤ ਸਾਲ ਤੱਕ ਉਸ ਦੇ ਹੁਕਮ ਦੀ ਪਾਲਣਾ ਕੀਤੀ। ਪਰ ਜਨਾਬ ਐਗਰਸ ਨੇ ਉਸ ਲਈ ਜੋ ਕੁਝ ਵੀ ਕੀਤਾ, ਬਸ ਇੱਕ ਚੀਜ਼ ਨਾ ਕਰਨ ਦਾ ਖਿਆਲ ਜ਼ਰੂਰ ਰੱਖਿਆ। ਉਹ ਚੀਜ਼ ਸੀ ਕਿ ਉਹਨਾਂ ਨੇ ਇੱਕ ਵੀ ਲਫ਼ਜ਼ ਨਾ ਕਿਹਾ। ਹੁਣ ਜਦੋਂ ਸੱਤ ਸਾਲ ਲੰਘ ਗਏ ਤੇ ਕਰਿੰਦਾ ਖਾਂਦੇ, ਸੌਂਦੇ ਤੇ ਹੁਕਮ ਚਲਾਉਂਦੇ ਕਾਫ਼ੀ ਮੋਟਾ ਹੋ ਗਿਆ, ਤਾਂ ਉਹ ਮਰ ਗਿਆ। ਜਦੋਂ ਜਨਾਬ ਐਗਰਸ ਨੇ ਉਸ ਨੂੰ ਇੱਕ ਫਟੇ ਪੁਰਾਣੇ ਕੰਬਲ ਵਿੱਚ ਵਲ੍ਹੇਟਿਆ, ਉਸ ਨੂੰ ਘਰ ਵਿੱਚੋਂ ਘੜੀਸ ਕੇ ਬਾਹਰ ਕੱਢਿਆ, ਬਿਸਤਰੇ ਨੂੰ ਧੋਇਆ, ਕੰਧਾਂ ਨੂੰ ਕਲੀ ਕੀਤੀ, ਇੱਕ ਡੂੰਘਾ ਸਾਹ ਲਿਆ ਤੇ ਜਵਾਬ ਦਿੱਤਾ, "ਨਹੀਂ।"